ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਾਖੀ ਸਰਵਣ ਕਰੀਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਅਤੇ ਉਸ ਧਨੀ ਆਦਮੀ ਦੀ ਜਿਸ ਦੀ ਪਤਨੀ ਗੈਰ ਮਰਦਾਂ ਦੇ ਨਾਲ ਸੰਬੰਧ ਬਣਾ ਕੇ ਰੱਖਦੀ ਸੀ। ਸਾਧ ਸੰਗਤ ਜੀ, ਇਹ ਸਾਖੀ ਪੁਰਾਤਨ ਜਨਮ ਸਾਖੀ ਭਾਈ ਬਾਲੇ ਵਾਲੀ ਜਨਮ ਸਾਖੀ ਵਿੱਚ ਦਰਜ ਹੈ। ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਤਾਈਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸ ਸੁਣਾ ਰਹੇ ਨੇ। ਭਾਈ ਬਾਲਾ ਜੀ ਆਖਦੇ ਨੇ, ਸਤਿਗੁਰੂ ਜੀ, ਜੋ ਵੀ ਇਹ ਇਤਿਹਾਸ ਨੂੰ ਪੜ੍ਹੇਗਾ ਜਾਂ ਸੁਣੇਗਾ, ਉਹ ਪਰਮ ਗਤੀ ਨੂੰ ਪਾਵੇਗਾ, ਉਸ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ। ਗੁਰੂ ਅੰਗਦ ਦੇਵ ਜੀ ਮਹਾਰਾਜ ਭਾਈ ਬਾਲੇ ਤਾਈਂ ਇਹ ਬਚਨ ਕਰਦੇ ਨੇ, ਭਾਈ ਬਾਲਾ ਜੀ, ਤੁਸੀਂ ਧੰਨ ਹੋ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੰਨਾ ਲੰਮਾ ਸਮਾਂ ਸਾਥ ਕੀਤਾ ਹੈ ਅਤੇ ਸਾਨੂੰ ਗੁਰੂ ਸਾਹਿਬ ਜੀ ਮਹਾਰਾਜ ਜੀ ਦੀਆਂ ਕਥਾ ਕਹਾਣੀਆਂ ਸੁਣਾ ਕੇ ਨਿਹਾਲ ਨਿਹਾਲ ਕਰ ਰਹੇ ਜੇ। ਤਾਂ ਸਾਧ ਸੰਗਤ ਜੀਓ, ਭਾਈ ਬਾਲਾ ਜੀ ਅੱਗੇ ਸਾਖੀ ਸੁਣਾਉਂਦੇ ਨੇ, ਇੱਕ ਦਿਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਜਗਤ ਦਾ ਉਧਾਰ ਕਰਦਿਆਂ ਹੋਇਆਂ ਨਗਰ ਨੌਸ਼ਹਿਰੇ ਦੇ ਵਿੱਚ ਜਾਂਦੇ ਨੇ। ਗੁਰੂ ਸਾਹਿਬ ਜੀ ਮਹਾਰਾਜ ਉਸ ਨਗਰ ਦੇ ਵਿੱਚ ਇੱਕ ਬਾਜ਼ਾਰ ਦੇ ਵਿੱਚ ਪਹੁੰਚੇ। ਸਤਿਗੁਰਾਂ ਨੇ ਉੱਥੇ ਆਸਣ ਕਰਨਾ ਕੀਤਾ ਹੈ। ਉੱਥੇ ਇੱਕ ਬੜਾ ਹੀ ਧਨੀ ਆਦਮੀ ਰਹਿੰਦਾ ਸੀ, ਜੋ ਧਨ ਕਰਕੇ ਬੜਾ ਅਮੀਰ ਹੈ। ਸਤਿਗੁਰੂ ਜੀ, ਉਸ ਦੇ ਕੋਲ ਪਦਾਰਥਾਂ ਦੀ ਵੀ ਕੋਈ ਕਮੀ ਨਹੀਂ, ਹਰ ਇੱਕ ਤਰ੍ਹਾਂ ਦੀ ਸਹੂਲਤ ਹੈ। ਵਧੀਆ ਨੌਕਰ ਚਾਕਰ ਉਸ ਦੇ ਕਾਰੋਬਾਰ ਨੂੰ ਸੰਭਾਲ ਰਹੇ ਨੇ। ਤਾਂ ਮੈਂ ਵੇਖਿਆ ਕਿ ਉਹ ਧਨੀ ਆਦਮੀ ਕੁਝ ਦਾਨ ਪੁੰਨ ਤੇ ਕਰਦਾ ਨਹੀਂ, ਨਾ ਹੀ ਆਏ ਗਏ ਦੀ ਟਹਿਲ ਪਾਣੀ ਕਰਦਾ ਹੈ। ਉਸ ਨੇ ਸਾਡੀ ਵੀ ਕੋਈ ਖਬਰ ਨਾ ਲਈ। ਤਾਂ ਇਹ ਸਭ ਕੁਝ ਵੇਖ ਕੇ ਭਾਈ ਬਾਲਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਖਦੇ ਨੇ, ਸਤਿਗੁਰੂ ਜੀ, ਇਹ ਜੋ ਆਦਮੀ ਹੈ ਇਹ ਬੜਾ ਧਨਾਢ ਹੈ। ਵੇਖੋ ਕਿੰਨੇ ਨੌਕਰ ਚਾਕਰ ਇਸ ਦੇ ਹੁਕਮ ਨੂੰ ਮੰਨ ਰਹੇ ਨੇ, ਕਿਸੇ ਤਰ੍ਹਾਂ ਦੀ ਇਸ ਦੇ ਕੋਲ ਕਮੀ ਨਹੀਂ ਹੈ, ਇਹ ਬੜਾ ਸੁਖੀ ਹੈ, ਪਰ ਦਾਨ ਪੁੰਨ ਕੋਈ ਨਹੀਂ ਕਰਦਾ। ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਾਈ ਬਾਲਾ ਜੀ, ਇਹ ਵੇਖਣ ਨੂੰ ਸੁਖੀ ਲੱਗਦਾ ਹੈ, ਪਰ ਇਹ ਸੁਖੀ ਨਹੀਂ, ਬੇਸ਼ੱਕ ਜਾ ਕੇ ਇਸ ਨੂੰ ਪੁੱਛ ਲੈ। ਤਾਂ ਭਾਈ ਬਾਲਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਇਹ ਬਚਨ ਸੁਣ ਕੇ ਉਸ ਧਨੀ ਦੇ ਕੋਲ ਗਏ। ਜਾ ਕੇ ਰਾਮ ਰਾਮ ਕਰਦੇ ਨੇ ਤੇ ਉਸ ਧਨੀ ਦੇ ਕੋਲ ਬੈਠੇ ਪੁੱਛਣ ਲੱਗੇ, ਸ਼ਾਹ ਜੀ, ਆਪ ਜੀ ਦਾ ਕਾਰੋਬਾਰ ਤੇ ਬੜਾ ਵਧੀਆ ਚੱਲਦਾ ਦਿਖਦਾ ਏ, ਨੌਕਰ ਆਪ ਜੀ ਦੀ ਆਗਿਆ ਦੇ ਵਿੱਚ ਹਨ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਮੈਨੂੰ ਤੇ ਇੰਝ ਲੱਗਦਾ ਕਿ ਤੁਹਾਡੇ ਨਾਲੋਂ ਹੋਰ ਜ਼ਿਆਦਾ ਸੁਖੀ ਕੋਈ ਨਹੀਂ। ਤਾਂ ਸ਼ਾਹੂਕਾਰ ਆਖਣ ਲੱਗਾ ਕਿ ਤੈਨੂੰ ਮੈਂ ਸੁਖੀ ਦਿਸਦਾ ਹਾਂ, ਪਰ ਅਸਲ ਦੇ ਵਿੱਚ ਮੇਰੇ ਵਰਗਾ ਦੁਖੀ ਕੋਈ ਨਹੀਂ। ਤਾਂ ਭਾਈ ਬਾਲਾ ਜੀ ਆਖਣ ਲੱਗੇ ਕਿ ਮੈਨੂੰ ਤੇ ਤੂੰ ਸੁਖੀ ਦਿਸਦਾ ਹਾਂ, ਮੇਰੇ ਗੁਰੂ ਨੇ ਮੈਨੂੰ ਦੱਸਿਆ ਕਿ ਤੈਨੂੰ ਕੋਈ ਦੁੱਖ ਲੱਗਾ ਹੈ। ਤਾਂ ਉਹ ਸ਼ਾਹੂਕਾਰ ਆਖਣ ਲੱਗਾ, ਕਿੱਥੇ ਹੈ ਤੇਰਾ ਗੁਰੂ? ਉਹ ਭਾਈ ਬਾਲੇ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਪਹੁੰਚਿਆ। ਹੱਥ ਜੋੜ ਕੇ ਆਖਣ ਲੱਗਾ, ਹੇ ਸੰਤ ਜੀ, ਆਪ ਦਾ ਸਾਧ ਆਖਦਾ ਕਿ ਤੂੰ ਬੜਾ ਸੁਖੀ ਐ, ਪਰ ਸੰਤ ਜੀ ਮੇਰੇ ਨਾਲ ਦਾ ਤੇ ਸੰਸਾਰ ਦੇ ਵਿੱਚ ਕੋਈ ਦੁਖੀ ਨਹੀਂ ਹੋਣਾ। ਸਤਿਗੁਰੂ ਜੀ ਆਖਣ ਲੱਗੇ ਕਿ ਤੂੰ ਆਪਣਾ ਦੁੱਖ ਦੱਸ। ਉਸ ਨੇ ਆਖਿਆ, ਮਹਾਰਾਜ, ਮੇਰਾ ਆਪਣੀ ਇਸਤਰੀ ਭਾਵ ਮੇਰੀ ਪਤਨੀ ਦੇ ਨਾਲ ਬੜਾ ਹੀ ਮਨ ਮਿਲਿਆ ਹੋਇਆ ਸੀ। ਅਸੀਂ ਬੜਾ ਸੁਖੀ ਜੀਵਨ ਬਤੀਤ ਕਰ ਰਹੇ ਸੀ। ਮੇਰੀ ਪਤਨੀ, ਮੇਰੀ ਇਸਤਰੀ ਬੜੀ ਹੀ ਸੁੰਦਰ ਸੀ, ਬੜੇ ਹੀ ਚੰਗੇ ਸੁਭਾਅ ਦੀ ਸੀ। ਤਾਂ ਮੈਨੂੰ ਰਾਤ ਦਿਨ ਇੱਕ ਪਲ ਭਰ ਵੀ ਉਹ ਭੁੱਲਦੀ ਨਹੀਂ ਸੀ। ਬੜਾ ਹੀ ਮੇਰੇ ਨਾਲ ਚੰਗੇ ਵਧੀਆ ਢੰਗ ਦੇ ਨਾਲ ਉਹ ਜੀਵਨ ਬਤੀਤ ਕਰ ਰਹੀ ਸੀ। ਸਤਿਗੁਰੂ ਜੀ, ਇੱਕ ਦਿਨ ਐਸਾ ਹੋਇਆ ਕਿ ਉਹ ਬਿਮਾਰ ਪੈ ਗਈ। ਬਿਮਾਰੀ ਇੰਨੀ ਭਿਆਨਕ ਹੋ ਗਈ ਕਿ ਉਸ ਦਾ ਬੜਾ ਇਲਾਜ ਕਰਨ ਤੋਂ ਬਾਅਦ ਵੀ ਉਹ ਬਿਮਾਰੀ ਠੀਕ ਨਾ ਹੋਈ। ਮੇਰੀ ਪਤਨੀ ਮਰਨ ਦੇ ਲਈ ਤਿਆਰ ਹੋ ਗਈ ਹੈ। ਹੁਣ ਜਦੋਂ ਮੌਤ ਨੇੜੇ ਆਉਂਦੀ ਦਿਖਦੀ ਹੈ, ਅਖੀਰ ਦਾ ਵਕਤ ਇੰਝ ਲੱਗੇ ਕਿ ਬਸ ਹੁਣ ਹੀ ਆ ਚੁੱਕਾ ਹੈ, ਹੁਣ ਥੋੜ੍ਹੇ ਦੇਰ ਤੱਕ ਮੇਰੀ ਪਤਨੀ ਮਰ ਜਾਏਗੀ। ਤਾਂ ਮੇਰਾ ਉਸ ਦੇ ਨਾਲ ਮੋਹ ਬੜਾ ਸੀ, ਇਹ ਵੇਖ ਕੇ ਮੈਂ ਵੀ ਰੋ ਪਿਆ। ਤਾਂ ਮੇਰੀ ਪਤਨੀ ਮੈਨੂੰ ਆਖਣ ਲੱਗੀ ਕਿ ਤੂੰ ਕਿਹੜੀ ਗੱਲੋਂ ਰੋਂਦਾ? ਤੇ ਮੈਂ ਆਖਿਆ ਕਿ ਮੈਂ ਤੇਰਾ ਵਿਛੋੜਾ ਨਹੀਂ ਸਹਿ ਸਕਦਾ, ਤੇਰਾ ਤੇ ਮੇਰਾ ਜਿੰਨਾ ਸੰਜੋਗ ਹੋਇਆ ਬੜਾ ਚੰਗਾ ਬੀਤਿਆ, ਪਰ ਹੁਣ ਤੂੰ ਮੈਨੂੰ ਵਿਛੋੜਾ ਦੇ ਚੱਲੀ ਐ, ਉਹ ਮੇਰੇ ਕੋਲੋਂ ਸਹਿਆ ਨਹੀਂ ਜਾਂਦਾ। ਪਰਮੇਸ਼ਰ ਦੀਏ ਪਿਆਰੀਏ, ਇਸ ਕਰਕੇ ਮੈਂ ਰੋ ਰਿਹਾ ਹਾਂ। ਤਾਂ ਮੇਰੀ ਪਤਨੀ ਨੇ ਮੈਨੂੰ ਆਖਿਆ, ਰੱਬ ਦਿਆ ਬੰਦਿਆ, ਤੈਨੂੰ ਕਾਹਦਾ ਦੁੱਖ ਹੈ, ਐਵੇਂ ਰੋਈ ਜਾਨਾ, ਤੇਰੇ ਕੋਲ ਪਦਾਰਥਾਂ ਦੀ ਕੋਈ ਕਮੀ ਨਹੀਂ, ਧਨ ਦੀ ਕੋਈ ਕਮੀ ਨਹੀਂ, ਹੋਰ ਸਾਕ ਸੰਬੰਧੀ ਵੀ ਬਹੁਤ ਤੇਰੇ ਕੋਲ ਹਨ, ਤੂੰ ਹੋਰ ਵਿਆਹ ਕਰਾ ਲਏਗਾ, ਮੇਰੇ ਨਾਲੋਂ ਚੰਗੀ ਜਾਂ ਮਾੜੀ ਜਿੱਦਾਂ ਦੀ ਵੀ ਤੂੰ ਚਾਹਵੇਂ ਤੈਨੂੰ ਇਸਤਰੀ ਮਿਲ ਜਾਵੇਗੀ, ਤੂੰ ਐਵੇਂ ਝੂਠਾ ਰੋਣ ਨਾ ਰੋ, ਕੁਝ ਦਿਨਾਂ ਬਾਅਦ ਮੈਂ ਤੈਨੂੰ ਭੁੱਲ ਜਾਵਾਂਗੀ। ਹੇ ਸੱਚੇ ਪਾਤਸ਼ਾਹ, ਜਦੋਂ ਮੇਰੀ ਪਤਨੀ ਨੇ ਇੱਦਾਂ ਦੇ ਬੋਲ ਮੈਨੂੰ ਆਖੇ, ਮੈਨੂੰ ਇੰਝ ਲੱਗਾ ਜਿੱਦਾਂ ਮੇਰੇ ਕਿਸੇ ਜ਼ਖਮਾਂ ਦੇ ਉੱਤੇ ਕਿਸੇ ਨੇ ਲੂਣ ਪਾ ਦਿੱਤਾ ਹੋਵੇ। ਉਸ ਦੇ ਬੋਲ ਮੇਰੇ ਹਿਰਦੇ ਨੂੰ ਚੀਰ ਗਏ ਨੇ। ਮੈਂ ਉਸ ਦੇ ਮੋਹ ਦੇ ਵੱਸ ਦੇ ਵਿੱਚ ਹੋਇਆ ਕਿ ਮੈਂ ਯਕੀਨ ਦਵਾ ਦਿੰਦਾ ਹਾਂ ਕਿ ਤੇਰੇ ਤੋਂ ਬਿਨਾਂ ਮੈਂ ਹੋਰ ਕਿਸੇ ਨਾਲ ਸੰਬੰਧ ਨਹੀਂ ਰੱਖ ਸਕਦਾ। ਉਸੇ ਵੇਲੇ ਉਸਤਰਾ ਫੜ ਕੇ ਮੈਂ ਆਪਣੀ ਇੰਦਰੀ ਲਿੰਗ ਹੀ ਕੱਟ ਦਿੱਤਾ। ਤਾਂ ਸਤਿਗੁਰੂ ਜੀ, ਕੁਝ ਸਮਾਂ ਬੀਤਿਆ, ਪਰਮੇਸ਼ਰ ਦੀ ਐਸੀ ਕਿਰਪਾ ਹੋਈ, ਮੇਰੀ ਪਤਨੀ ਮਰਦੀ ਮਰਦੀ ਬਚ ਗਈ, ਉਹਦਾ ਕਸ਼ਟ ਦੂਰ ਹੋ ਗਿਆ, ਉਹ ਚੰਗੀ ਭਲੀ ਰਾਜੀ ਹੋ ਗਈ। ਇਸੇ ਤਰ੍ਹਾਂ ਮੈਂ ਵੀ ਜੋ ਆਪਣੀ ਇੰਦਰੀ ਕੱਟੀ ਸੀ, ਉਹ ਜ਼ਖਮ ਕਾਫੀ ਚਿਰ ਦੁੱਖ ਭੋਗ ਕੇ ਠੀਕ ਹੋ ਚੁੱਕਾ ਹਾਂ। ਤਾਂ ਸਤਿਗੁਰੂ ਜੀ, ਹੁਣ ਐਸਾ ਸਮਾਂ ਆ ਚੁੱਕਾ ਹੈ ਕਿ ਮੇਰੀ ਇਸਤਰੀ ਮੇਰੇ ਵੇਖਦਿਆਂ ਹੀ ਹੋਰਨਾਂ ਪੁਰਸ਼ਾਂ ਦੇ ਨਾਲ ਸੰਬੰਧ ਬਣਾਉਂਦੀ ਹੈ। ਮੈਂ ਆਪਣੀ ਇੰਦਰੀ ਕੱਟ ਚੁੱਕਾ ਹਾਂ ਵੇਖ ਕੇ ਬੜਾ ਦੁਖੀ ਹੁੰਦਾ, ਕੁਝ ਕਰ ਨਹੀਂ ਸਕਦਾ। ਇਸ ਨਾਲੋਂ ਹੋਰ ਵੱਡਾ ਦੁੱਖ ਕਿਹੜਾ ਹੋ ਸਕਦਾ ਹੈ ਸਤਿਗੁਰੂ ਜੀ? ਮੈਂ ਇਸੇ ਹੀ ਦੁੱਖ ਨੂੰ ਆਪਣੇ ਮਨ ਦੇ ਵਿੱਚ ਹੀ ਚੁੱਪ ਕਰਕੇ ਸਹਿੰਦਾ ਰਹਿੰਦਾ ਹਾਂ, ਕਰ ਕੁਝ ਨਹੀਂ ਸਕਦਾ, ਨਾ ਕਿਸੇ ਨੂੰ ਦੱਸ ਸਕਦਾ। ਪਰਮੇਸ਼ਰ ਦੇ ਪਿਆਰਿਓ, ਮੇਰੇ ਵਰਗਾ ਤੇ ਸਾਰੀ ਸ੍ਰਿਸ਼ਟੀ ਦੇ ਵਿੱਚ ਦੁਖੀ ਕੋਈ ਨਹੀਂ। ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਉਸ ਧਨੀ ਆਦਮੀ ਨੂੰ ਆਖਣ ਲੱਗੇ, ਸ਼ਾਹ ਜੀ, ਦੁੱਖ ਅਤੇ ਸੁੱਖ ਪਰਮੇਸ਼ਰ ਦੇ ਵੱਲੋਂ ਜੀਵ ਦੇ ਕੀਤੇ ਕਰਮਾਂ ਦੇ ਅਨੁਸਾਰ ਹੀ ਜੀਵ ਨੂੰ ਮਿਲਦੇ ਹਨ। ਜੀਵ ਜੋ ਪਾਪ ਕਰਮ ਕਰਦਾ ਹੈ ਉਸ ਦੇ ਬਦਲੇ ਦੁੱਖ ਮਿਲਦੇ ਹਨ, ਜੋ ਪੁੰਨ ਕਰਦਾ ਹੈ ਉਸ ਦੇ ਬਦਲੇ ਸੁੱਖ ਮਿਲਦੇ ਹਨ। ਹੇ ਸ਼ਾਹ ਜੀ, ਸੁੱਖ ਅਤੇ ਦੁੱਖ ਸੰਸਾਰ ਉੱਤੇ ਸਾਰਿਆਂ ਨੇ ਭੋਗਿਆ ਹੈ। ਤੁਸੀਂ ਆਖਦੇ ਜੇ ਤੁਹਾਡੇ ਨਾਲੋਂ ਹੋਰ ਦੁਖੀ ਕੋਈ ਨਹੀਂ, ਪਰ ਇੱਥੇ ਇੰਦਰ ਵਰਗੇ ਵੱਡੇ ਦੇਵਤੇ ਜਿਨ੍ਹਾਂ ਨੇ ਹਜ਼ਾਰਾਂ ਜੱਗ ਕੀਤੇ, ਦੇਵੀ ਦੇਵਤਿਆਂ ਦਾ ਰਾਜ ਉਹਨਾਂ ਨੂੰ ਮਿਲ ਗਿਆ। ਕਈ ਅਪਛਰਾਂ ਇੰਦਰ ਦੀ ਆਗਿਆ ਦੇ ਵਿੱਚ ਰਹੀਆਂ, ਉਹਨਾਂ ਦਾ ਸੁੱਖ ਇੰਦਰ ਨੇ ਭੋਗਿਆ। ਉਹ ਇੰਦਰ ਵੀ ਜਦੋਂ ਗੌਤਮ ਰਿਖੀ ਦੀ ਘਰ ਵਾਲੀ ਨੂੰ ਜਦੋਂ ਸੰਭੋਗ ਦਾ ਨਿਸ਼ਾਨਾ ਬਣਾਉਂਦਾ ਹੈ ਮੋਹ ਵਿੱਚ ਆ ਕੇ, ਤਾਂ ਗੌਤਮ ਨੂੰ ਜਦੋਂ ਖਬਰ ਹੋਈ, ਉਸ ਨੇ ਸਰਾਪ ਦਿੱਤਾ ਕਿ ਤੂੰ ਇੱਕ ਭੱਗ ਵਾਸਤੇ ਆਇਆ, ਜਾਂ ਤੇਰੇ ਸਰੀਰ 'ਤੇ ਹਜ਼ਾਰਾਂ ਭੱਗ ਦੇ ਨਿਸ਼ਾਨ ਹੋ ਜਾਣਗੇ। ਇਹ ਸਰਾਪ ਲੈ ਕੇ ਇੰਦਰ ਵੀ ਬੜਾ ਦੁਖੀ ਹੋਇਆ। ਇਸੇ ਤਰ੍ਹਾਂ ਵੱਡੇ ਵੱਡੇ ਰਾਜੇ ਦੁਖੀ ਹੋ ਕੇ ਸਾਧ ਬਣ ਗਏ, ਤਾਂ ਪਾਪਾਂ ਨੂੰ ਦਰਗਾਹ ਦੇ ਵਿੱਚ ਸਜ਼ਾ ਮਿਲਦੀ ਹੈ। ਸਤਿਗੁਰੂ ਜੀ ਦੱਸ ਰਹੇ ਨੇ ਇੱਥੇ ਵੱਡੇ ਵੱਡੇ ਅਵਤਾਰ ਰਾਮ ਜੀ ਵਰਗੇ, ਰਾਮ ਜੀ ਨੂੰ ਪਿਤਾ ਨੇ ਦੇਸ਼ ਨਿਕਾਲਾ ਦਿੱਤਾ, 14 ਸਾਲ ਦਾ ਬਨਵਾਸ ਹੋਇਆ, ਸੀਤਾ ਨੂੰ ਰਾਵਣ ਲੈ ਗਿਆ, ਲਛਮਣ ਯੁੱਧ ਦੇ ਵਿੱਚ ਮੂਰਛਾ ਹੋ ਗਿਆ। ਉਸ ਵੇਲੇ ਰਾਮ ਜੀ ਵੀ ਰੋਏ ਨੇ, ਤਾਂ ਰਾਵਣ ਨੂੰ ਮਾਰਿਆ, ਲੰਕਾ ਦਾ ਰਾਜ ਵਿਭੀਸ਼ਣ ਨੂੰ ਦੇ ਦਿੱਤਾ। ਰਾਵਣ ਦਾ ਸਾਰਾ ਹੀ ਪਰਿਵਾਰ ਰੁਲ ਗਿਆ। ਉਹਨਾਂ ਨੂੰ ਵੇਖ ਕੇ ਰਾਵਣ ਵੀ ਰੋਇਆ। ਇਸੇ ਤਰ੍ਹਾਂ ਪੰਜੇ ਪਾਂਡਵ ਦੁਰਯੋਧਨ ਦੇ ਨਾਲ ਜੂਆ ਖੇਡਦੇ ਨੇ। ਉਹਨਾਂ ਨੇ ਜੂਏ ਵਿੱਚ ਸਾਰਾ ਕੁਝ ਹਾਰ ਦਿੱਤਾ। ਉਹਨਾਂ ਦੀ ਪਤਨੀ ਦੀ ਇੱਜ਼ਤ ਨਿਲਾਮ ਹੋਈ, ਬਸਤਰ ਉਤਾਰੇ ਗਏ, 12 ਸਾਲ ਬਨਵਾਸ ਭੋਗਿਆ। ਤਾਂ ਫਿਰ ਉਹਨਾਂ ਨੂੰ ਵੀ ਰੋਣਾ ਪਿਆ। ਤਾਂ ਸਤਿਗੁਰੂ ਜੀ ਦੱਸਦੇ ਨੇ, ਇਸੇ ਤਰ੍ਹਾਂ ਵੱਡੇ ਵੱਡੇ ਸ਼ੇਖ, ਮਸਾਇਕ, ਪੀਰ ਸਭ ਰੋਂਦੇ ਗਏ ਨੇ, ਕਿਉਂਕਿ ਅੰਤ ਦੇ ਵਿੱਚ ਜੋ ਜੀਵ ਪਾਪ ਕਰਦਾ ਹੈ ਉਹ ਦੁੱਖ ਭੋਗਦਾ ਹੈ, ਜੋ ਪੁੰਨ ਨਹੀਂ ਕਰਦਾ ਉਹ ਵੀ ਦੁੱਖ ਭੋਗਦਾ ਹੈ। ਗੋਪੀ ਚੰਦ ਵਰਗੇ ਰਾਜੇ ਮਹਿਲ ਦੌਲਤ ਰਾਣੀਆਂ ਛੱਡ ਕੇ ਫਕੀਰ ਹੋ ਗਏ, ਘਰ ਘਰ ਭਿੱਖਿਆ ਮੰਗਦੇ ਫਿਰਦੇ, ਉਹ ਦੁੱਖ ਭੋਗ ਕੇ ਗਏ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਨਾ ਤੇ ਗਤੀ ਹੈ, ਨਾ ਹੀ ਸੁੱਖ ਹੈ। ਇੱਦਾਂ ਦੇ ਬਚਨ ਗੁਰੂ ਸਾਹਿਬ ਜੀ ਮਹਾਰਾਜ ਦੇ ਕੋਲੋਂ ਸੁਣੇ ਤਾਂ ਸਾਧ ਸੰਗਤ ਜੀਓ, ਉਹ ਸਤਿਗੁਰਾਂ ਦੇ ਚਰਨਾਂ 'ਤੇ ਢਹਿ ਪਿਆ, ਆਖਣ ਲੱਗਾ, ਸਤਿਗੁਰੂ ਜੀ ਮੇਰੇ 'ਤੇ ਕਿਰਪਾ ਕਰੋ, ਮੇਰੇ ਦੁੱਖ ਦੂਰ ਕਰੋ। ਤਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ, ਭਾਈ ਸਵਾਸ ਸਵਾਸ ਵਾਹਿਗੁਰੂ ਵਾਹਿਗੁਰੂ ਜਪਿਆ ਕਰ, ਤੇਰਾ ਜਨਮ ਮਰਨ ਕੱਟਿਆ ਜਾਏਗਾ। ਇਸੇ ਤਰ੍ਹਾਂ ਉਸ ਦੀ ਇਸਤਰੀ ਨੂੰ, ਉਹਦੀ ਪਤਨੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੱਦਿਆ ਹੈ, ਉਸ ਨੂੰ ਉਪਦੇਸ਼ ਦਿੱਤਾ, ਸਮਝਾਇਆ ਕਿ ਹੇ ਪਰਮੇਸ਼ਰ ਦੀਏ ਪਿਆਰੀਏ, ਤੈਨੂੰ ਵੀ ਦੱਸ ਦਈਏ ਕਿ ਜਿਹੜੀਆਂ ਇਸਤਰੀਆਂ ਆਪਣੇ ਪਤੀ ਨੂੰ ਛੱਡ ਕੇ ਬਗਾਨੇ ਪੁਰਖਾਂ ਦੇ ਨਾਲ ਭੋਗ ਭੋਗਦੀਆਂ ਹਨ, ਉਹਨਾਂ ਨੂੰ ਅੰਧ ਘੋਰ ਨਰਕ ਦੇ ਵਿੱਚ ਸੁੱਟਿਆ ਜਾਂਦਾ ਹੈ। ਐਸੇ ਨਰਕ ਦੇ ਵਿੱਚ ਜਿੱਥੇ ਉਹਨਾਂ ਨੂੰ ਅੱਤ ਦੇ ਤਸੀਹੇ ਦਿੱਤੇ ਜਾਂਦੇ ਨੇ ਤੇ ਤਪਦਿਆਂ ਥੰਮ੍ਹਾਂ ਦੇ ਨਾਲ ਉਹਨਾਂ ਨੂੰ ਲਾਇਆ ਜਾਂਦਾ ਹੈ। ਇਸ ਤਰ੍ਹਾਂ ਉਸ ਇਸਤਰੀ ਨੂੰ ਤੇ ਉਸ ਧਨੀ ਆਦਮੀ ਨੂੰ, ਦੋਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤਾ। ਉਹਨਾਂ ਨੇ ਗੁਰੂ ਦੀ ਆਗਿਆ ਨੂੰ ਮੰਨਿਆ, ਸਤਿਗੁਰਾਂ ਦੇ ਚਰਨਾਂ 'ਤੇ ਜਦੋਂ ਮੱਥਾ ਟੇਕਿਆ, ਹੱਥ ਜੋੜ ਕੇ ਅਰਜ਼ ਕੀਤੀ ਕਿ ਹੇ ਗਰੀਬ ਨਿਵਾਜ ਜੀ, ਸਾਡਾ ਲੋਕ ਤੇ ਪਰਲੋਕ ਦੋਨਾਂ ਹੀ ਕਾਲਾਂ ਦੇ ਵਿੱਚ ਭਲਾ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਨੇ ਐਸੀ ਕਿਰਪਾ ਦ੍ਰਿਸ਼ਟੀ ਕੀਤੀ ਕਿ ਉਸ ਧਨੀ ਆਦਮੀ ਦੀ ਦੇਹ ਦਰੁਸਤ ਕਰ ਦਿੱਤੀ, ਭਾਵ ਕਿ ਜੋ ਉਸ ਨੇ ਆਪਣੀ ਇੰਦਰੀ ਕੱਟੀ ਸੀ ਉਹ ਵੀ ਸਤਿਗੁਰਾਂ ਨੇ ਉਸ ਨੂੰ ਵਾਪਸ ਦੇ ਦਿੱਤੀ, ਉਹ 9 ਬਰ 9 ਹੋ ਗਿਆ, ਲੋਕ ਵੀ ਸਵਾਰਿਆ ਗਿਆ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਇਹ ਕੌਤਕ ਵੇਖ ਕੇ ਉਹ ਦੋਨੋਂ ਪਤੀ ਪਤਨੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਿੱਖ ਹੋਏ। ਗੁਰੂ ਸਾਹਿਬ ਜੀ ਮਹਾਰਾਜ ਖੁਸ਼ੀ ਕਰਕੇ ਫਿਰ ਉਸ ਨਗਰ ਤੋਂ ਅੱਗੇ ਚਾਲੇ ਮਾਰਦੇ ਨੇ। ਇਹ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼।
ਮਹਾਰਾਜ ਨਾਰੀ ਤੋਂ ਪੁਰਖ, ਪੁਰਖ ਤੋਂ ਨਾਰੀ ਬਣਾ ਸਕਦੇ ਨੇ। ਸਤਿਗੁਰਾਂ ਤੋਂ ਹੋਰ ਸਾਧ ਸੰਗਤ ਜੀਓ ਦਾਤਾਂ ਜੇ ਲੈਣੀਆਂ ਹੋਣ ਤਾਂ ਸਤਿਗੁਰਾਂ ਦੇ ਚਰਨਾਂ ਤੇ ਢਹਿ ਜਾਣਾ ਚਾਹੀਦਾ ਹੈ। ਮਹਾਰਾਜ ਫਰਮਾਉਂਦੇ ਨੇ, ਇਸ ਤਰ੍ਹਾਂ ਸਤਿਗੁਰਾਂ ਦੇ ਦਿੱਤੇ ਦੇ ਵਿੱਚੋਂ ਸਤਿਗੁਰਾਂ ਦੇ ਪਿਆਰਿਆਂ ਨੂੰ ਦਾਨ ਪੁੰਨ ਕਰਨ ਦੇ ਨਾਲ ਸੁੱਖ ਮਿਲਦੇ ਨੇ। ਸੋ ਸਾਧ ਸੰਗਤ ਜੀਓ, ਸਤਿਗੁਰਾਂ ਦੀ ਕਿਰਪਾ ਦਾ ਸਦਕਾ ਇਹ ਸਾਖੀ ਆਪ ਜੀ ਨਾਲ ਸਾਂਝੀ ਕੀਤੀ ਹੈ। ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸੋ ਸਾਧ ਸੰਗਤ ਜੀਓ, ਸਮਾਪਤੀ ਹੈ। ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਛੇਤੀ ਹੀ ਨਵੀਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਹੁਣ ਓਨਾ ਚਿਰ ਤੱਕ ਸਮਾਪਤੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।